ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਰਦਾਰ ਚਰਨਜੀਤ ਸਿੰਘ ਜੀ ਸਿੱਕੀ, ਜੋ ਅਰੋੜਾ ਮਹਾਸਭਾ ਦੇ ਪ੍ਰਧਾਨ ਨੇ ਜੀਰੇ ਤੋਂ, ਉਹਨਾਂ ਦੇ ਪਿਤਾ ਸਰਦਾਰ ਸੁਰਜੀਤ ਸਿੰਘ ਜੀ ਜੋ ਅੰਤਮ ਵਿਛੋੜਾ ਦੇ ਗਏ ਨੇ, ਅੰਤਮ ਅਰਦਾਸ ਵਿੱਚ ਅੱਜ ਹਾਜ਼ਰ ਹੋਏ ਹਾਂ। ਦਾਸ ਸੰਤ ਬਾਬਾ ਗੁਰਦੇਵ ਸਿੰਘ ਮਹਾਂਪੁਰਖਾਂ ਦੇ ਸਥਾਨ ਤਲਵੰਡੀ ਮੰਗੇ ਖਾਂ ਤੋਂ ਸਾਰੀ ਸੰਗਤ ਉਹ ਹਾਜ਼ਰ ਹੋਈ ਆ ਤੇ ਪਿਪਲੀ ਸਾਹਿਬ ਵਾਲੇ ਜੋ ਕਿ ਇੰਗਲੈਂਡ ਦੀ ਧਰਤੀ ਉੱਤੇ ਨੇ, ਉਹਨਾਂ ਵੀ ਜ਼ਰੂਰ ਪਹੁੰਚਣਾ ਸੀ, ਅਸੀਂ ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਹਾਂ। ਸੋ ਇਸ ਦੁੱਖ ਦੀ ਘੜੀ ਵਿੱਚ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੀ ਉੱਠ ਜਾਏ ਦੇ ਮਹਾਂਵਾਕਾਂ ਅਨੁਸਾਰ ਅੱਜ ਸਰਦਾਰ ਸੁਰਜੀਤ ਸਿੰਘ ਜਨੇਜਾ ਜੀਰੇ ਤੋਂ ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਹਾਜ਼ਰੀ ਲਵਾਈ ਏ। ਬਹੁਤ ਹੀ ਪਿਆਰ ਵਾਲੇ ਸਮਾਜ ਸੇਵੀ ਸਰਦਾਰ ਚਰਨਜੀਤ ਸਿੰਘ ਸਿੱਕੀ ਅਤੇ ਉਹਨਾਂ ਦੇ ਛੋਟੇ ਭਰਾ ਵਿੱਕੀ, ਇਹ ਬਹੁਤ ਕੰਮਕਾਰ ਕਰਦੇ ਆ ਸਮਾਜ ਸੇਵਾ ਦੇ ਅਤੇ ਅਰੋੜਾ ਵੰਸ਼ ਦੇ ਵੀ ਚੇਅਰਮੈਨ ਵੀ ਆ, ਪ੍ਰਧਾਨ ਵੀ ਆ ਅਤੇ ਬਹੁਤ ਸ਼ਹਿਰ ਦੇ ਲਈ ਵੀ ਇੱਕ ਸਮਾਜ ਸੇਵੀ ਬਹੁਤ ਵਧੀਆ ਇਨਸਾਨ ਨੇ। ਸੋ ਇਸ ਕਰਕੇ ਅਸੀਂ ਅੱਜ ਇਹਨਾਂ ਦੇ ਪਿਆਰ ਦੇ ਬਦਲੇ ਆਏ ਹਾਂ ਹਾਜ਼ਰੀ ਲਵਾਉਣ। ਮਹਾਰਾਜ ਕਿਰਪਾ ਕਰਨ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਅਤੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਸਾਡੇ ਜੀਰੇ ਸ਼ਹਿਰ ਦੇ ਬਹੁਤ ਪ੍ਰਸਿੱਧ ਸਮਾਜ ਸੇਵੀ ਔਰ ਕਾਰੋਬਾਰੀ ਸਰਦਾਰ ਸੁਰਜੀਤ ਸਿੰਘ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਸੀ। ਉਹਨਾਂ ਦੇ ਜਾਣ ਨਾਲ ਸਾਡੇ ਜੀਰੇ ਸ਼ਹਿਰ ਨੂੰ ਖਾਸ ਕਰਕੇ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਉਹ ਬਹੁਤ ਦਿਲ ਖੋਲ੍ਹ ਕੇ ਸਮਾਜ ਸੇਵਾ ਕਰਨ ਵਾਲੇ ਇਨਸਾਨ ਸਨ। ਇਹ ਅੱਜ ਨਹੀਂ, ਬੜੀ ਦੇਰ ਤੋਂ ਹੀ ਇਹ ਜਨੇਜਾ ਪਰਿਵਾਰ ਸਮਾਜ ਸੇਵਾ ਨੂੰ ਸਮਰਪਿਤ ਰਿਹਾ। ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਚੱਲਦੇ ਹੋਏ ਉਹਨਾਂ ਦਾ ਬੇਟਾ ਰਮਨਜੀਤ ਸਿੰਘ ਸਿੱਕੀ, ਜਿਹੜਾ ਕਿ ਅਰੋੜ ਵੰਸ਼ ਸਭਾ ਇੰਡੀਆ ਦਾ ਪ੍ਰਧਾਨ ਆ, ਉਹ ਵੀ ਦਿਨ ਰਾਤ ਸਮਾਜ ਸੇਵਾ ਨੂੰ ਸਮਰਪਿਤ ਆ ਤੇ ਆਪਦੇ ਪਿਤਾ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲ ਕੇ ਲੋਕਾਂ ਦੇ ਵਿੱਚ ਆਪਣਾ ਨਾਮਣਾ ਖੱਟ ਰਿਹਾ।